ਮੈਂ ਵੀ ਮੰਡੀ ਗਿਆ ਸੀਗਾ ਦੋ ਚਾਰ ਸਾਲ ਤੋਂ ਪਹਿਲਾਂ, ਨਸ਼ਾ ਪਤਾ ਉੱਥੇ ਲੱਗ ਗਿਆ। ਬਹੁਤ ਸਮਝਾਇਆ, ਨਹੀਂ ਸਮਝਿਆ।
ਨਸ਼ਾ ਕਰਦੇ ਸੀਗੇ, ਬਿਮਾਰ ਸੀਗੇ ਜ਼ਿਆਦਾ। ਹਾਂਜੀ, ਨਹੀਂ ਹਟੇ, ਨਹੀਂ, ਬੜਾ ਸਮਝਾਉਂਦੇ ਰਹੇ ਆ, ਨਹੀਂ ਹਟੇ, ਨਾ ਸਮਝੇ ਹੈਗੇ। ਮੇਰੇ ਤਿੰਨ ਬੱਚੇ ਨੇ, ਦੋ ਗੁੜੀਆ, ਇੱਕ ਬੇਟਾ ਹੈ। ਤਾਂ ਮੇਰਾ ਛੇ ਸਾਲ ਦਾ ਹੀ, ਇੱਕ ਵੱਡੀ ਗੁੜੀਆ ਹੈਗੀ ਪੰਜ ਸਾਲ ਦੀ ਤੇ ਇੱਕ ਨਿੱਕੀ ਗੁੜੀਆ ਹੈ ਛੇ ਮਹੀਨਿਆਂ ਦੀ। ਉਹ ਇੰਜੈਕਸ਼ਨ ਲਗਾਉਂਦੇ ਸੀਗੇ।
ਮੇਰੇ ਵੱਡੇ ਬ੍ਰਦਰ ਸੀ, ਉਹ ਦੋ ਢਾਈ ਸਾਲ ਤੋਂ ਨਸ਼ਾ ਕਰਦੇ ਸੀ। ਵਿੱਚ ਕਾਫੀ ਸਮਝਾਇਆ ਹੈ, ਪਰ ਉਹ ਸਮਝੇ ਨਹੀਂ। ਤੇ ਹੁਣ ਦੋ ਤਿੰਨ ਮਹੀਨਿਆਂ ਤੋਂ ਕਾਫੀ ਇਲਾਜ ਵੀ ਚੱਲ ਰਿਹਾ ਸੀ ਉਹਨਾਂ ਦਾ। ਦਿਮਾਗ ਕੀ ਮਾਈਂਡ ਹੀ ਸਿਰਫ ਉਸ ਨਸ਼ੇ ਵਾਲੀ ਸੀ, ਵਾਪਸ ਨਹੀਂ ਮੁੜਿਆ।
ਮੈਂ ਤਾਂ ਚੇਤੇ ਭੁੱਲ ਗਿਆ, ਹਾਏ, ਚੇਤਾ ਭੁੱਲ ਗਿਆ ਨਾ, ਮੈਂ ਤੈਨੂੰ ਯਾਦ ਕਰਾਤਾ ਮੈਂ।
ਇੱਕ ਤਾਂ ਨਸ਼ਿਆਂ ਤੇ ਰੋਕ ਲੱਗੀ ਜਾਵੇ। ਨਿੱਕੇ ਨਿੱਕੇ ਬੱਚੇ ਛੱਡ ਕੇ ਘਰ ਸੁੰਨੇ ਹੋਈ ਜਾਂਦੇ ਨੇ।
ਮਤਲਬ ਬਸ ਨਸ਼ੇ ਪੱਤੇ ਕਰਦਾ ਸੀਗਾ ਛੋਟਾ ਜੀ ਮੇਰਾ। ਹੋ ਗਿਆ, ਪਿਓ ਵੀ ਨਹੀਂ ਹੈਗਾ ਮੁੰਡੇ ਦਾ ਤੇ। ਇਹਨਾਂ ਦੀ ਪਰਵਰਿਸ਼ ਕਰਨ ਵਾਲਾ ਕੌਣ ਹੈ? ਬਸ ਇਹਨਾਂ ਦੀ ਸਹਾਇਤਾ ਹੋਵੇ, ਬੱਚਿਆਂ ਦੇ ਸਿਰ ਤੇ ਸਰਕਾਰ ਹੱਥ ਰੱਖੇ।
ਹਾਏ, ਮੈਂ ਤੈਨੂੰ ਯਾਦ ਕਰਾਤਾ, ਯਾਦ ਆ ਗਈ ਕਿ ਨਹੀਂ ਆਈ?
ਨਹੀਂ ਜੀ, ਨਸ਼ਾ ਬੰਦ ਹੋਣਾ ਚਾਹੀਦਾ ਹੈ।
ਹਾਂ।
ਤੇ ਜੇ ਇੱਦਾਂ ਨਸ਼ਾ ਚੱਲਦਾ ਰਿਹਾ ਤੇ ਪੰਜਾਬ ਤਾਂ ਸਾਰਾ ਖਤਮ ਹੋ ਜਾਊ।